ਮਾੜਾ ਜਿਹਾ ਵੀ
ਉਹ ਗੋਲੀ ਜਿਹੀ ਮਾਰਦੇ ਆ ਜਿਹੜੀ ਯਾਰ ਪਲਾਸਟਿਕ ਦੀ। ਉਹ 'ਚ ਮੈਂ ਕਹਿੰਦਾ ਪੱਥਰ ਆ ਭੈਣ ਚੋਦ। ਕਾਲੇ ਕਾਲੇ ਦਾਣੇ ਜਿਹੇ ਬਰੀਕ ਜਿਹੇ ਨਿਕਲਦੇ ਨੇ।
ਕੱਢ ਦੇ ਦਾਣੇ ਵਿੱਚੋਂ ਇਹਦੇ।
ਜਿਵੇਂ ਸਰੋਂ ਹੁੰਦੀ ਆ ਯਾਰ।
ਹਾਂਜੀ।
ਜਿਵੇਂ ਰੇਲੀ ਸਰੋਂ।
ਸਾਰੇ ਚੋਂ ਕੱਢ ਦੇ।
ਹਾਂ, ਰੇਲੀ ਸਰੋਂ ਹੁੰਦੀ ਆ, ਜਿਵੇਂ ਰੇਲੀ ਸਰੋਂ ਵਰਗੇ ਦਾਣੇ ਆ
ਪਾ ਦਿਓ ਜਿੰਨੀ ਪੈਂਦੀ ਆ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਵੇਖੀ।
ਫੇਸਬੁੱਕ ਤੇ ਪਾ ਦਿਓ, ਜਿਹੜਾ ਜਾਣਕਾਰ ਆ ਪੂਰਾ। ਇਹ ਪਤਾ ਲੱਗੇ ਸਰਕਾਰ ਨੂੰ। ਫੇਸਬੁੱਕ ਤੇ ਪਾ ਦਿਓ ਸਾਰੇ ਜਿੰਨਿਆਂ ਨੂੰ ਹਿਸਾਬ ਕਿਤਾਬ ਹੈਗਾ।
ਇਹ ਜ਼ਾਲਮ ਸਰਕਾਰ ਜੋ ਹਰਿਆਣੇ ਦੀ ਆ, ਇਹ ਆਪਣੇ ਕਿਸਾਨਾਂ ਦੇ ਉੱਤੇ ਟਿੱਕਰੀ ਆਪਣਾ ਖਨੌਰੀ ਬਾਰਡਰ ਦੇ ਉੱਤੇ, ਇਹ ਵੇਖੋ, ਇਹ ਕੋਈ ਆਮ ਜੋ ਮਜਮਿਆਂ ਦੇ ਉੱਤੇ ਹਥਿਆਰ ਵਰਤਿਆ ਜਾਂਦਾ ਜਾਂ ਕੋਈ ਇਹੋ ਜਿਹਾ ਕੋਈ ਭੀੜ ਮਜਮੇ ਨੂੰ ਪਿਛਾਂਹ ਹਟਾਉਣ ਵਾਸਤੇ ਕੋਈ ਇਹੋ ਜਿਹਾ ਕੋਈ ਹਥਿਆਰ ਵਰਤਿਆ ਜਾਂਦਾ, ਉਹ ਨਹੀਂਗਾ। ਇਹਨੇ ਵੇਖੋ, ਇਹ ਵੀਰ ਨੂੰ ਪੂਰਾ ਜ਼ਖਮੀ ਕਰ ਦਿੱਤਾ। ਜਿਸ ਤਰ੍ਹਾਂ ਕਿ 12 ਬੋਰ ਦਾ ਇੱਥੇ ਨਾ 12 ਬੋਰ ਦਾ ਜਿਸ ਤਰ੍ਹਾਂ ਰਾਉਂਡ ਦਾ ਇਸਤੇਮਾਲ ਕੀਤਾ ਗਿਆ। ਇਹ ਵੇਖੋ, ਇਸ ਤਰ੍ਹਾਂ ਕਰਕੇ ਇਹ ਪੂਰਾ ਸਰੀਰ ਛੰਨਣੀ ਕਰ ਦਿੱਤਾ ਗਿਆ ਇਹਨਾਂ ਵੀਰ ਦਾ। ਆਹ ਵੇਖ ਲਓ ਤੁਸੀਂ, ਆਹ ਵੇਖੋ। ਤੇ ਮੈਂ ਆਪਣੇ ਸਮੂਹ ਕਿਸਾਨ ਭਰਾਵਾਂ ਨੂੰ, ਦੇਸ਼ ਵਾਸੀਆਂ ਨੂੰ, ਜਿਹੜੇ ਵੀ ਕੋਈ ਮਾਨਵਤਾ ਦੇ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਅਪੀਲ ਕਰਦਾ ਵੀ ਇਹ ਜਿਹੜੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਮੋਦੀ ਸਰਕਾਰ ਦੇ, ਜੋ ਜ਼ਾਲਮ ਸਰਕਾਰ ਹੈ, ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ।
ਆਹ ਦੇਖੋ ਸਾਰੇ ਹੀ ਆ।
ਤੇ ਇਹ ਜੋ ਹੈ, ਆਪਣੇ ਹੱਕਾਂ ਦੀ ਰਾਖੀ ਵਾਸਤੇ ਲੜਨ ਵਾਲੇ ਲੋਕਾਂ ਦੇ ਉੱਤੇ ਇਸ ਤਰ੍ਹਾਂ ਤਸ਼ੱਦਦ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਢਾਇਆ ਗਿਆ। ਆ ਵੀਰ, ਇਹਨੂੰ ਚਿਹਰਾ ਕਰੀਂ ਮਾੜਾ ਜਿਹਾ। ਆਹ ਵੇਖੋ ਇਹ ਵੀ, ਇਹ ਪਿੰਡ ਖਿਆਲੀ ਤੇ ਜ਼ਿਲ੍ਹਾ ਬਰਨਾਲਾ ਤੇ ਬਲਾਕ ਮਹਿਲ ਕਲਾਂ, ਜਥੇਬੰਦੀ ਸਿੱਧੂਪੁਰ, ਏਕਤਾ ਸਿੱਧੂਪੁਰ ਦੀ ਇਹ ਜਥੇਬੰਦੀ ਹੈ। ਇਹ ਵੀਰ ਜਿਹੜਾ ਵਾ, ਇਹ ਬੜਾ ਬੁਰੀ ਤਰ੍ਹਾਂ ਜਿਹੜਾ ਵਾ ਜ਼ਖਮੀ ਹੋ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।